ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਨਾਂ ਨੂੰ ਕੀ ਕੀ ਕਹਿਣਾ ਚਾਹੁੰਦੇ?
ਜਿਮਨੀ ਚੋਣ ਬਾਰੇ ਅਜੇ ਨਹੀਂ ਕੋਈ ਸਾਡੀ ਪਾਰਟੀ ਦੇ ਵਿੱਚ ਚਰਚਾ ਹੋਈ, ਕਿਉਂਕਿ ਹਾਲ ਦੀ ਘੜੀ ਅਸੀਂ ਭਰਤੀ ਮੁਹਿੰਮ ਵਿੱਚ ਲੱਗੇ ਹੋਏ ਹਾਂ। ਭਰਤੀ ਮੁਹਿੰਮ ਨੂੰ ਪ੍ਰਾਥਮਿਕਤਾ ਦੇ ਰਹੇ ਹਾਂ, ਕਿਉਂਕਿ ਚੋਣ ਸੈਕਿੰਡ ਪ੍ਰਾਇਓਰਟੀ ਆ। ਬਾਈ ਇਲੈਕਸ਼ਨਾਂ ਜਿਹੜੀਆਂ ਨੇ, ਉਹਦੇ ਵਿੱਚ ਮੈਂ ਸਮਝਦਾ ਕਿ ਸਰਕਾਰਾਂ ਜਿਸ ਹਿਸਾਬ ਨਾਲ ਅੱਜ ਕੱਲ੍ਹ ਧੱਕਾ ਕਰਦੀਆਂ ਨੇ, ਉਹ ਵੀ ਸਾਡੇ ਸਾਹਮਣੇ ਆ। ਸੋ ਸਾਡੀ ਪਹਿਲ ਹੋਏਗੀ ਕਿ ਅਸੀਂ ਪਹਿਲਾਂ ਚੰਗੇ ਲੋਕਾਂ ਨੂੰ ਮੈਂਬਰਸ਼ਿਪ ਦੇ ਕੇ ਪਾਰਟੀ ਦਾ ਮੂੰਹ ਮੱਥਾ ਮੁਹਾਂਦਰਾ ਬਣਾਈਏ।
ਕੋਈ ਸੰਪਰਕ 'ਚ ਹੋਰ ਵੀ ਬੰਦੇ ਆ ਰਹੇ ਨੇ ਜਿਹੜੇ ਅਕਾਲੀ ਦਲ ਤੋਂ ਬਾਗੀ ਹੋਏ ਫਿਰਦੇ ਨੇ?
ਦੇਖੋ, ਗੱਲ ਹੁਣ ਤਾਂ ਮੇਰਾ ਖਿਆਲ ਆ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ, ਉਹ ਤਾਂ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਕਹਾਉਂਦਾ ਜਾਂ ਇਹ ਕਹਿ ਲਓ ਵੀ ਜਿਹਦੇ ਪੰਥਕ ਸੋਚ ਆ, ਪੰਥ ਪ੍ਰਸਤ ਆ, ਉਹ ਤਾਂ ਉਹਨਾਂ ਨਾਲ ਨਹੀਂ ਰਹਿਣਾ ਚਾਹੇਗਾ, ਕਿਉਂਕਿ ਇੱਕ ਵੱਡਾ ਦਾਗ ਜਿਹੜਾ ਹੈ ਉਹ ਕੋਈ ਵੀ ਨਹੀਂ ਆਪਣੇ ਸਿਰ ਤੇ ਲਾਉਣਾ ਚਾਹੁੰਦਾ। ਜਿਹੜਾ ਅਕਾਲੀ ਆ ਉਹ ਅਕਾਲ ਤਖਤ ਨੂੰ ਤਾਂ ਮੰਨੇਗਾ ਹੀ। ਅਕਾਲ ਤਖਤ ਦੀ ਸਰਪ੍ਰਸਤੀ ਤੋਂ ਬਿਨਾਂ ਅਕਾਲੀ ਦਲ ਅਕਾਲੀ ਦਲ ਨਹੀਂ ਰਹਿੰਦਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ ਤਾਂ ਹੁਣ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਅਕਾਲ ਤਖਤ ਅਕਾਲੀ ਦਲ ਦੇ ਵਿੱਚ ਦਾਖਲ ਕਿਉਂ ਹੁੰਦਾ, ਅਕਾਲ ਤਖਤ ਕੌਣ ਹੁੰਦਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਕਾਲ ਤਖਤ ਹੀ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ 'ਚ ਲਿਆਉਣ ਵਾਲਾ, ਅਕਾਲ ਤਖਤ ਦੀ ਸਰਪ੍ਰਸਤੀ ਹੇਠ ਹੀ ਅਕਾਲੀ ਦਲ ਆਇਆ ਔਰ ਅਕਾਲ ਤਖਤ ਸਾਹਿਬ ਤੋਂ ਮੋਰਚੇ ਤੇ ਸੰਘਰਸ਼ ਲੜ ਕੇ ਅਕਾਲੀ ਦਲ ਨੇ ਰਾਜ ਭਾਗ ਹੰਢਾਏ ਨੇ। ਅੱਜ ਜਿਹੜੇ ਕਹਿੰਦੇ ਨੇ ਅਕਾਲ ਤਖਤ ਕੌਣ ਹੁੰਦਾ, ਸੋ ਇਸ ਲਈ
ਠੀਕ।
ਡਾਕਟਰ ਸਾਹਿਬ, ਜਿਹੜਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਭੁੱਖ ਹੜਤਾਲ ਜਾਰੀ ਗਈ ਹੈ, ਖਤਮ ਕੀਤੀ ਗਈ ਹੈ, ਕੁਝ ਲੋਕਾਂ ਵੱਲੋਂ ਟਿੱਪਣੀ ਕੀਤੀ ਜਾ ਰਹੀ ਹੈ, ਕਮੈਂਟ ਕੀਤੇ ਜਾ ਰਹੇ ਨੇ ਵੀ ਸਰਕਾਰਾਂ ਦੀ ਮਿਲੀ ਭੁਗਤ ਕੀਤਾ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਿਸਾਨੀ ਸੰਘਰਸ਼ ਦੇ ਵਿੱਚ ਪਿੱਛੇ ਜਿਹੜਾ ਦਿੱਲੀ ਸ਼ੁਰੂ ਕੀਤਾ ਸੀ, ਉਹਨੇ ਬੜਾ ਵੱਡਾ ਨਾਂ ਬਣਾਇਆ ਸੀ, ਬੜਾ ਵੱਡਾ ਇੱਕ ਰੋਹਬ ਕਿਸਾਨਾਂ ਦਾ ਦੇਸ਼ ਔਰ ਦੁਨੀਆ ਭਰ ਦੇ ਵਿੱਚ ਕਾਇਮ ਕੀਤਾ ਸੀ। ਔਰ ਬਦਕਿਸਮਤੀ ਨਾਲ ਪਿਛਲੇ ਸਮੇਂ ਦੇ ਵਿੱਚ ਅਕਾਲੀ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ 'ਚ ਦਫੇੜ ਪੈ ਗਿਆ, ਫਰਕ ਪੈ ਗਏ, ਸੰਘਰਸ਼ ਵੀ ਅੱਡ ਅੱਡ ਵਿੱਢ ਰਹੇ। ਤੇ ਹੁਣ ਆਹ ਜਿਹੜਾ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੇ ਧਰਨਾ ਚੁਕਵਾਇਆ ਜਿਸ ਤਰੀਕੇ ਨਾਲ ਸਰਕਾਰ ਨੇ, ਉਹਨੇ ਕਿਸਾਨੀ ਦੀ ਜਾਂ ਕਿਸਾਨ ਲੀਡਰਸ਼ਿਪ ਦੀ ਮਤਲਬ ਜਿਹੜੀ ਇੱਕ ਕਿਸਮ ਦੀ ਤੋਹੀਨ ਹੋਈ ਆ, ਘਟਿਆ ਰੋਹਬ ਜਿਹੜਾ ਸੀ, ਭੈ ਜਿਹੜਾ ਸੀ ਕਿਸਾਨਾਂ ਦਾ। ਸੋ ਕਿਸਾਨਾਂ ਨੂੰ ਆਪਣਾ ਪੈਂਹਠ ਬਣਾਉਣ ਵਾਸਤੇ, ਕਿਸਾਨੀ ਦਾ ਰੋਹਬ ਬਣਾਉਣ ਵਾਸਤੇ ਪਹਿਲੀ ਗੱਲ ਤਾਂ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਇਕਜੁੱਟਤਾ, ਇੱਕ ਸੁਰਤਾ ਮੇਰਾ ਖਿਆਲ ਲਿਆਉਣੀ ਚਾਹੀਦੀ ਹੈ ਘੱਟੋ ਘੱਟ ਪ੍ਰੋਗਰਾਮ 'ਤੇ, ਤਾਂ ਕਿ ਮੁੜ ਕੇ ਫਿਰ ਉਹ ਰੋਹਬ ਬਣ ਸਕੇ ਔਰ ਕਿਸਾਨਾਂ ਦੇ ਮਸਲੇ ਹੱਲ ਹੋ ਸਕਣ।
ਚਰਚਾ ਬੜੀ ਬਣਦੀ ਹੈ ਕਿ ਬੀਜੇਪੀ ਦੇ ਸੰਪਰਕ 'ਚ ਤੁਸੀਂ।
ਇਹ ਤਾਂ ਅਸਲ 'ਚ ਦੂਜਾ ਧੜਾ ਜਿਹੜਾ ਹੈ ਉਹਨੂੰ ਕੋਈ ਹੋਰ ਤਾਂ ਮਿਲਦਾ ਨਹੀਂ। ਉਹ ਫਿਰ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾਂਦੇ ਹਾਂ ਵੀ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਨੂੰ ਗਲਤ ਰਾਹ 'ਤੇ ਤੋਰਨ ਦੇ ਵਿੱਚ, ਰੋਕਣ ਦੇ ਵਿੱਚ ਸਫਲ ਨਹੀਂ ਹੋ ਪਾਏ, ਤਾਂ ਵੀ ਕਹਿੰਦੇ ਵੀ ਬੀਜੇਪੀ ਭੇਜ ਰਹੀ ਆ। ਜੇ ਅਕਾਲ ਤਖਤ ਸਾਹਿਬ ਮੱਥਾ ਟੇਕਣ ਜਾਓ ਤਾਂ ਵੀ ਕਹਿੰਦੇ ਬੀਜੇਪੀ ਭੇਜ ਰਹੀ ਆ। ਜੇ ਜਥੇਦਾਰ ਸਾਹਿਬਾਨ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਰੋਡ ਮੈਪ ਤਿਆਰ ਕਰਦੇ ਨੇ, ਜਿਹੜਾ 2 ਦਸੰਬਰ ਨੂੰ ਕੀਤਾ, ਉਹ ਵੀ ਕਹਿੰਦੇ ਨਾਗਪੁਰ ਤੋਂ ਸੁਨੇਹਾ ਆਇਆ। ਨਹੀਂ, ਅਜੇ ਤਾਂ ਅਸੀਂ ਆਪਣੀ ਪਾਰਟੀ ਤਕੜੀ ਕਰਾਂਗੇ, ਮਜ਼ਬੂਤ ਕਰਾਂਗੇ ਔਰ ਸਾਨੂੰ ਆਸ ਆ ਕਿ ਇੱਕ ਇਹ ਜਿਹੜੀ ਲਹਿਰ ਚੱਲੀ ਆ ਭਰਤੀ ਮੁਹਿੰਮ, ਇਹ ਇੱਕ ਪੱਕੇ ਤੌਰ 'ਤੇ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਕਾਇਮ ਕਰੇਗੀ ਔਰ ਅਕਾਲੀਆਂ ਦੀ ਪਹਿਲਾਂ ਵਰਗੀ ਪੈਂਹਠ 'ਤੇ ਰੋਹਬ ਕਾਇਮ ਹੋਏਗਾ।
ਠੀਕ।